ਬੀਤੀ ਦੇਰ ਰਾਤ ਈਡੀ ਵੱਲੋਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਪਾਰਟੀ ਵਰਕਰਾਂ ਤੇ ਆਗੂਆਂ ਵਿੱਚ ਰੋਸ ਵੇਖਣ ਨੂੰ ਮਿਲ ਰਿਹਾ ਹੈ। ਇਸੇ ਹੀ ਤਹਿਤ ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਪਾਰਟੀ ਵਰਕਰਾਂ ਤੇ ਆਗੂਆਂ ਵੱਲੋਂ ਜਿੱਥੇ ਬੀਜੇਪੀ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਹੈ, ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਨੇ। ਇਸ ਮੌਕੇ ਤੇ ਗੱਲਬਾਤ ਕਰਦਿਆਂ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਨੇ ਕਿਹਾ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਈਡੀ ਵੱਲੋਂ ਨਹੀਂ, ਬੀਜੇਪੀ ਵੱਲੋਂ ਪ੍ਰਧਾਨ ਮੰਤਰੀ ਮੋਦੀ ਅਤੇ ਅਮਿਤ ਸ਼ਾਹ ਵੱਲੋਂ ਹੀ ਕੀਤੀ ਗਈ ਹੈ, ਕਿਉਂਕਿ ਈਡੀ ਬੀਜੇਪੀ ਦੀ ਸ਼ਹਿਦ ਇਹੀ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ ਨੂੰ ਆਪਣੀ ਹਾਰ ਸਾਫ਼-ਸਾਫ਼ ਦਿਖਾਈ ਦੇ ਰਹੀ ਹੈ, ਜਿਸ ਕਾਰਨ ਉਹ ਇਸ ਤਰ੍ਹਾਂ ਦੇ ਹੱਥ ਕੰਡੇ ਅਪਣਾ ਰਹੀ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਜੋਸ਼ ਨੂੰ ਠੰਡਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਕਿਹਾ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨਾਲ ਵਰਕਰ ਨਿਰਾਸ਼ ਨਹੀਂ, ਉਹਨਾਂ ਵਿੱਚ ਉਤਸ਼ਾਹ ਹੈ, ਕਿਉਂਕਿ ਇਸ ਗ੍ਰਿਫਤਾਰੀ ਤੋਂ ਬਾਅਦ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਦੇਸ਼ ਵਿੱਚ ਕੱਦ ਹੋਰ ਵਧਿਆ ਤੇ ਆਉਣ ਵਾਲੇ ਦਿਨਾਂ ਵਿੱਚ ਅਰਵਿੰਦ ਕੇਜਰੀਵਾਲ ਪ੍ਰਧਾਨ ਮੰਤਰੀ ਬਣ ਦੇਸ਼ ਦੀ ਨੁਹਾਰ ਬਦਲਣਗੇ। ਹੋਰ ਕੀ ਕਿਹਾ ਵਿਧਾਇਕ ਗਰੇਵਾਲ ਅਤੇ ਪਾਰਟੀ ਵਰਕਰਾਂ ਨੇ, ਆਓ ਸੁਣਦੇ ਹਾਂ।
ਵਿਧਾਇਕ ਸਾਹਿਬ, ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਬਿਆਨ ਸਾਹਮਣੇ ਆ ਰਿਹਾ ਤੁਹਾਡਾ?
ਅੱਜ ਉਹ ਕੱਲ ਭਾਜਪਾ ਨੇ, ਮੋਦੀ ਨੇ, ਅਮਿਤ ਸ਼ਾਹ ਨੇ ਰਲ ਕੇ ਈਡੀ ਨੂੰ ਭੇਜ ਕੇ ਅੱਜ ਗ੍ਰਿਫਤਾਰ ਕੀਤਾ ਰਾਤ ਸ਼੍ਰੀ ਅਰਵਿੰਦ ਕੇਜਰੀਵਾਲ ਜੀ। ਔਰ ਉਹਨਾਂ ਦਾ ਸੋਚ ਆ ਵੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇੱਕੋ ਇੱਕ ਲੀਡਰ ਨੇ ਜਿਹੜੇ ਇਹਨਾਂ ਨੂੰ ਰੋਕ ਰਹੇ ਨੇ, ਜਿਹੜੇ ਇਹਨਾਂ ਦੇ ਸਮਝ ਲਓ ਰਸਤੇ 'ਚ ਰੋੜਾ ਬਣ ਰਹੇ ਨੇ, ਜਿਹੜੇ ਸਿਹਤ ਸੇਵਾਵਾਂ ਦੀ ਗੱਲ ਕਰ ਰਹੇ ਨੇ, ਜਿਹੜੇ ਪੜ੍ਹਾਈ ਦੀ ਗੱਲ ਕਰ ਰਹੇ ਨੇ ਬੱਚਿਆਂ ਦੀ, ਜਿਹੜੇ ਰੁਜ਼ਗਾਰ ਦੀ ਗੱਲ ਕਰ ਰਹੇ ਨੇ, ਤੇ ਉਹਨਾਂ ਨੂੰ ਦਬਾਉਣਾ ਚਾਹੁੰਦੇ ਨੇ। ਔਰ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਐਸੇ ਹੱਥ ਕੰਡੇ ਜਿਹੜੇ ਅਪਣਾ ਰਹੇ ਨੇ, ਜਿੰਨੇ ਮਰਜ਼ੀ ਅਪਣਾ ਲੈਣ, ਤੇ ਲੋਕ ਬਹੁਤ ਸੂਝਵਾਨ ਨੇ ਦੇਸ਼ ਦੇ, ਖਾਸ ਕਰਕੇ ਪੰਜਾਬੀਆਂ ਨੇ ਹਮੇਸ਼ਾ ਨਵੀਂ ਪਿਰਤ ਪਾਈ ਆ। ਔਰ ਪੰਜਾਬੀਆਂ ਨੇ ਉਹ ਜਿਹੜੇ ਕਾਲੇ ਕਾਨੂੰਨ ਲਿਆਂਦੇ ਸੀ, ਕਹਿੰਦੇ ਸੀ ਕਾਨੂੰਨ ਵਾਪਸ ਨਹੀਂ ਹੋਣੇ, ਤੇ ਉਹ ਵੀ ਧੌਣ 'ਚ ਗੋਡਾ ਰੱਖ ਕੇ ਵਾਪਸ ਕਰਾਏ ਸੀਗੇ। ਤੇ ਜਿਹੜੇ ਐਸੇ ਹੱਥ ਕੰਡੇ ਬਣਾ ਲਿਆ, ਤੇ ਆਉਣ ਵਾਲੇ ਸਮੇਂ 'ਚ ਆਹ ਜਿਹੜੀਆਂ ਵੋਟਾਂ ਦੇ ਵਿੱਚ ਇਹਨਾਂ ਨੂੰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਤੇ ਉਹ ਤੁਹਾਡੇ ਸਾਹਮਣੇ ਹੀ ਹੈ। ਔਰ ਜਿਹੜੀ ਇਹ ਕੋਝੀਆਂ ਚਾਲਾਂ ਚੱਲ ਰਹੇ ਨੇ, ਅੱਜ ਜਿਹੜਾ ਦਵਾਈ ਦੀ ਪੜ੍ਹਾਈ ਦੀ ਗੱਲ ਕਰ ਰਿਹਾ, ਇਹ ਸੋਚਦੇ ਵੀ ਸ਼ਾਇਦ ਅਨਪੜ੍ਹ ਰੱਖ ਕੇ ਅਸੀਂ ਸਦਾ ਲਈ ਮਿਲ ਕੇ ਆਪਣੇ ਰਾਜ ਕਰੀ ਜਾਵਾਂਗੇ, ਤੇ ਪਰ ਰਾਜ ਉਹੀ ਕਰੂਗਾ ਜਿਹੜਾ ਲੋਕਾਂ ਦੀ ਗੱਲ ਕਰੂਗਾ। ਅਰਵਿੰਦ ਕੇਜਰੀਵਾਲ ਨੇ ਇੱਕ ਇਮਾਨਦਾਰ ਤੇ ਕਰਮਸ਼ੀਲ ਸਾਡੇ ਮਿਲ ਕੇ ਲੀਡਰ ਨੇ, ਮੁੱਖ ਮੰਤਰੀ ਨੇ, ਤੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰੇ, ਦਬਾਇਆ ਨਹੀਂ ਜਾਣਾ। ਹਮੇਸ਼ਾ ਜਿਹੜੀ ਚੀਜ਼ ਨੂੰ ਆਪਾਂ ਦਬਾਉਂਦੇ ਆ ਤੇ ਉਹ ਹਮੇਸ਼ਾ ਉੱਪਰ ਉੱਠਦੀ ਆ, ਕਿਉਂਕਿ ਲੋਕਾਂ ਦੇ ਰਾਏ ਬਣ ਚੁੱਕੀ ਆ ਵੀ ਅਰਵਿੰਦ ਕੇਜਰੀਵਾਲ ਲੋਕਾਂ ਦੀ ਗੱਲ ਕਰ ਰਹੇ ਨੇ, ਲੋਕਾਂ ਦੇ ਕੰਮ ਕਰ ਰਹੇ ਨੇ। ਇਸ ਕਰਕੇ ਲੋਕ ਅੱਜ ਨਾਲ ਨੇ, ਇਸ ਕਰਕੇ ਐਸੇ ਹੱਥ ਕੰਡੇ ਜਿਹੜੇ ਅਪਣਾ ਰਹੇ ਨੇ। ਜਿੰਨੇ ਮਰਜ਼ੀ ਕੋਝੀਆਂ ਚਾਲਾਂ ਚੱਲਣ, ਜਿੰਨੇ ਮਰਜ਼ੀ ਹੱਥ ਕੰਡੇ ਅਪਣਾ ਲੈਣ, ਜਿੰਨੇ ਮਰਜ਼ੀ ਮਿਲ ਕੇ ਇਸ ਤਰ੍ਹਾਂ ਦੇ ਦਬਾਅ ਪਾ ਲੈਣ, ਤੇ ਇਹ ਚੱਲਣੇ ਨਹੀਂ ਇਹਨਾਂ ਦੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜਿਹੜੀਆਂ ਵੋਟਾਂ ਆਉਣੀਆਂ ਨੇ, ਇਹਦੇ ਵਿੱਚ 2024 ਦੀ ਜਿਹੜੀ ਇਲੈਕਸ਼ਨ ਹੋ ਰਹੀ ਹੈ ਲੋਕ ਸਭਾ ਦੀ, ਇਹਦੇ ਵਿੱਚ ਇੰਡੀਆ ਗੱਠਜੋੜ ਮਤਲਬ ਕਿ ਸਰਕਾਰ ਬਣਾਊਗਾ। ਤੇ ਜਿਹੜੇ ਇਹਨਾਂ ਨੇ ਕਰੋੜਾਂ ਅਰਬਾਂ ਰੁਪਈਆ, ਔਰ ਜਿਨ੍ਹਾਂ ਦੀ ਮਤਲਬ ਕਿ 10 ਕਰੋੜ ਰੁਪਈਆ ਇਨਕਮ ਤੇ ਉਹ ਤੋਂ 200-200 ਕਰੋੜ ਰੁਪਈਆ ਜਿਹੜੀ ਮਤਲਬ ਕਿ ਰਿਸ਼ਵਤਾਂ ਲਈਆਂ ਜਿਹੜੀਆਂ, ਮਤਲਬ ਕਿ ਫੰਡ ਲਏ ਨੇ, ਉਹ ਵੀ ਸਾਹਮਣੇ ਆਉਣਗੇ। ਜਿਹੜੇ ਬੀਫ ਕੰਪਨੀ ਤੋਂ 250 ਕਰੋੜ ਰੁਪਈਆ ਫੰਡ ਲਿਆ, ਉਹ ਕਿਸ ਚੀਜ਼ ਦਾ ਲਿਆ, ਉਹ ਵੀ ਪਤਾ ਲੱਗ ਜੂਗਾ, ਉਹ ਸਾਹਮਣੇ ਲੈ ਕੇ ਆਵਾਂਗੇ ਤੇ ਇਹਨਾਂ ਨੂੰ ਸਬਕ ਵੀ ਸਿਖਾਉਣਗੇ ਲੋਕ ਔਰ ਮਤਲਬ ਕਿ ਆਮ ਆਦਮੀ ਪਾਰਟੀ ਇੰਡੀਆ ਗੱਠਜੋੜ ਦੀ ਸਰਕਾਰ ਵੀ ਬਣਾਉਣਗੇ।
ਤੁਹਾਡੇ ਵੱਲੋਂ ਹੁਣ ਕੀ ਰਣਨੀਤੀ ਬਣਾਈ ਗਈ ਹੈਗੀ, ਅੱਜ ਇੱਥੇ ਇਕੱਠੇ ਹੋਏ?
ਮੇਰੇ ਅਸੀਂ ਇੱਥੋਂ ਮੋਹਾਲੀ ਜਿਹੜਾ ਸਾਡੀ ਸਾਰੀ ਲੀਡਰਸ਼ਿਪ ਇਕੱਠੀ ਹੋ ਰਹੀ ਹੈ, ਸਾਰੇ ਮਤਲਬ ਕਿ ਵਲੰਟੀਅਰ ਸਾਹਿਬਾਨ ਇਕੱਠੇ ਹੋ ਰਹੇ ਨੇ ਤੇ ਉੱਥੇ ਜਾ ਕੇ ਅਸੀਂ ਮਤਲਬ ਕਿ ਪਿੱਟ ਸਿਆਪਾ ਜਿਹੜਾ ਮਤਲਬ ਕਿ ਅਮਿਤ ਸ਼ਾਹ ਦਾ ਤੇ ਮੋਦੀ ਸ਼ਾਹ ਦਾ ਕਰਨਾ ਵਾ, ਮੋਦੀ ਦਾ ਕਰਨਾ, ਤੇ ਉਸ ਤੋਂ ਬਾਅਦ ਜੋ ਸਾਡੀ ਲੀਡਰਸ਼ਿਪ ਦਾ, ਜੋ ਸਾਡੀ ਹਾਈ ਕਮਾਂਡ ਦਾ ਹੁਕਮ ਹੋਊਗਾ, ਉਸੇ ਮੁਤਾਬਕ ਅਸੀਂ ਚੱਲਾਂਗੇ। ਔਰ ਸੁਪਰੀਮ ਕੋਰਟ ਦੇ ਵਿੱਚ ਵੀ ਸਾਡੀ ਲੀਗਲ ਜਿਹੜੀ ਮਤਲਬ ਕਿ ਟੀਮ ਆ, ਉਹਨੇ ਰਾਤ ਰਿਟ ਲਾ ਦਿੱਤੀ ਗਈ ਆ ਤੇ ਔਰ ਸੁਪਰੀਮ ਕੋਰਟ ਨੂੰ ਵੀ ਪਤਾ ਜਿੰਨੇ ਫੈਸਲੇ ਅੱਜ ਆਏ ਨੇ ਔਰ ਮੋਦੀ ਬੁਖਲਾਇਆ ਹੋਇਆ ਕਿਉਂ ਆ, ਤੇ ਜਿੰਨੇ ਬਲਕਿ ਚੰਡੀਗੜ੍ਹ ਦੇ ਵਿੱਚ ਜੋ ਕੁਛ ਇਹਨਾਂ ਨੇ ਕੀਤਾ ਔਰ ਜਲ ਮਤਲਬ ਕਿ ਉਹਦੇ ਆਪਣੇ ਅਬਜ਼ਰਵਰ ਨੂੰ ਬਲਕਿ ਲਾ ਕੇ ਆਪਣਾ ਮੇਅਰ ਬਣਾਉਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਮਤਲਬ ਕਿ ਸਾਹਮਣੇ ਸੁਪਰੀਮ ਕੋਰਟ ਨੇ ਲੈ ਕੇ ਆਂਦਾ। ਤੇ ਅੱਜ ਸੁਪਰੀਮ ਕੋਰਟ ਨੇ ਜਿੰਨੇ ਫੈਸਲੇ ਕੀਤੇ ਨੇ, ਨਿਰਪੱਖ ਹੋ ਕੇ ਕੀਤੇ ਨੇ। ਇਹ ਵੀ ਸੁਪਰੀਮ ਕੋਰਟ ਦੇ ਸਾਨੂੰ ਵਿਸ਼ਵਾਸ ਆ ਤੇ ਜਿਹੜੀ ਰਿਟ ਲੱਗੀ ਆ ਤੇ ਵੀ ਨਿਰਪੱਖ ਫੈਸਲਾ ਹੋ ਕੇ ਤੇ ਜਲਦੀ ਬਲਕਿ ਸ਼੍ਰੀ ਅਰਵਿੰਦ ਕੇਜਰੀਵਾਲ ਬਾਹਰ ਆਉਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਜਿਹੜੇ ਸਿਹਤ ਸੇਵਾਵਾਂ ਦੀ ਗੱਲਾਂ ਕਰਦੇ ਆ, ਉਹ ਬਲਕਿ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਔਰ ਦੇਸ਼ ਨੂੰ ਖੁਸ਼ਹਾਲ ਬਣਾਇਆ ਜਾਊਗਾ। ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਬਣਾਉਣ ਦਾ ਸਾਡਾ ਮਿਸ਼ਨ ਆ, ਉਹ ਬਣਾ ਕੇ ਰਹਾਂਗੇ।
ਰੋਲ ਜੀ।
ਹਾਂਜੀ ਸੰਧੂ ਸਾਹਿਬ, ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅਰਵਿੰਦ ਕੇਜਰੀਵਾਲ ਤੋਂ ਬੀਜੇਪੀ ਸਰਕਾਰ ਡਰ ਗਈ ਹੈ, ਈਡੀ ਦਾ ਸਹਾਰਾ ਲੈ ਰਹੀ ਹੈ, ਹੋਰ ਲੋਕਾਂ ਦਾ ਸਹਾਰਾ ਲੈ ਰਹੀ ਹੈ, ਹੋਰ ਜਿਹੜੀ ਸੰਸਥਾਨ ਹੈਗੇ ਉਹਨਾਂ ਦਾ ਸਹਾਰਾ ਲੈ ਰਹੀ ਹੈ। ਇਹ ਸਿਰਫ ਡਰੀ ਹੋਈ ਸਰਕਾਰ ਹੈ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਕਿਧਰੇ ਪ੍ਰਧਾਨ ਮੰਤਰੀ ਨਾ ਬਣ ਜਾਣ ਔਰ ਇਦਾਂ ਉਹਨਾਂ ਨੇ ਨਹੀਂ ਰੁਕਣਾ ਅੰਦਰ ਕਰਨ ਨਾਲ ਵੀ ਈਡੀ ਦਾ ਸਹਾਰਾ ਲੈ ਕੇ ਉਹਨਾਂ ਨੂੰ ਅੰਦਰ ਕਰ ਦੇਣਗੇ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਰੁਕ ਜਾਣਗੇ। ਨਹੀਂ, ਉਹ ਪ੍ਰਧਾਨ ਮੰਤਰੀ ਬਣ ਕੇ ਰਹਿਣਗੇ। ਲੋਕਾਂ ਦੇ ਵਿੱਚ ਹੁਣ ਇਹ ਪੱਕਾ ਹੋ ਗਿਆ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪ੍ਰਧਾਨ ਮੰਤਰੀ ਬਣਨਗੇ ਔਰ ਮੋਦੀ ਸਾਰੇ ਕੰਮ ਗਲਤ ਕਰਦਾ ਪਿਆ, ਬੀਜੇਪੀ ਸਰਕਾਰ ਸਾਰੇ ਗਲਤ ਕੰਮ ਕਰਦੀ ਪਈ ਹੈ। ਸਰਕਾਰੀ ਸੰਸਥਾਨ ਦਾ ਬੇੜਾ ਗਰਕ ਕਰਤਾ ਇਹਨਾਂ ਨੇ, ਬੀਜੇਪੀ ਸਰਕਾਰ ਨੇ, ਚਾਹੇ ਕੋਈ ਬੈਂਕ ਹੋਵੇ, ਚਾਹੇ ਸੀਬੀਆਈ ਹੋਵੇ, ਚਾਹੇ ਈਡੀ ਹੋਵੇ, ਚਾਹੇ ਕੋਈ ਵੀ ਸੰਸਥਾ ਹੋਵੇ, ਸਭ ਦਾ ਬੇੜਾ ਗਰਕ ਕੀਤਾ ਹੋਇਆ ਇਹਨਾਂ ਨੇ। ਔਰ ਇਹ ਸਹਾਰਾ ਲੈ ਰਹੇ ਹੈ ਇਹਨਾਂ ਚੀਜ਼ਾਂ ਦਾ ਦੂਜਿਆਂ ਨੂੰ, ਵਿਰੋਧੀਆਂ ਨੂੰ ਦਬਾਉਣ ਵਾਸਤੇ। ਇੱਦਾਂ ਵਿਰੋਧੀ ਨਹੀਂ ਦਬਦੇ, ਇੱਦਾਂ ਵਿਰੋਧੀ ਦੁੱਗਣੇ ਹੋ ਕੇ ਬਾਹਰ ਨਿਕਲਦੇ ਆ। ਤਾਂ
ਅੱਜ ਕੀ ਰਣਨੀਤੀ ਫਿਰ ਬਣਾਈ ਗਈ ਹੈਗੀ ਆ? ਕਿਆ ਮੋਹਾਲੀ ਕੂਚ ਕੀਤਾ ਜਾਏਗਾ?
ਅਸੀਂ ਜਾ ਰਹੇ ਹਾਂ ਜੀ, ਸੈਂਕੜੋਂ ਵਰਕਰ, ਸੈਂਕੜਾ ਗੱਡੀਆਂ ਇੱਥੋਂ ਲੁਧਿਆਣਾ ਪੂਰਬੀ ਤੋਂ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਅਗਵਾਈ ਦੇ ਵਿੱਚ ਉੱਥੇ ਪਹੁੰਚ ਰਹੀ ਹੈ। ਅਸੀਂ ਵਰਕਰ ਹੈ, ਅਸੀਂ ਆਮ ਆਦਮੀ ਪਾਰਟੀ ਦੇ ਭਮੱਕੜ ਹੈ। ਅਸੀਂ ਪੈ ਜਾਣਾ ਬੀਜੇਪੀ ਸਰਕਾਰ ਨੂੰ, ਅਸੀਂ ਦੇਖਾਂਗੇ ਵੀ ਇਹ ਕਿੱਦਾਂ ਉਹਨਾਂ ਨੂੰ ਨਹੀਂ ਛੱਡਦੇ। ਅਸੀਂ ਛੁਡਾ ਕੇ ਰਹਾਂਗੇ ਉਹਨਾਂ ਨੂੰ ਔਰ ਉੱਥੇ ਵਿਰੋਧ ਪ੍ਰਦਰਸ਼ਨ ਕਰਾਂਗੇ ਬੀਜੇਪੀ ਮੁਖਾਲਿਆਂ ਦੇ ਬਾਹਰ।
ਧੰਨਵਾਦ।
ਅੱਜ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ ਹੈਗਾ, ਵਰਕਰਾਂ 'ਚ ਕਿਸ ਤਰ੍ਹਾਂ ਨਿਰਾਸ਼ਾ, ਉਤਸ਼ਾਹ ਕੀ ਦੇਖਣ ਨੂੰ ਮਿਲ?
ਦੇਖੋ ਜੀ, ਜਿਹੜੀ ਬੀਜੇਪੀ ਸਰਕਾਰ ਆ, ਇਹ ਤੁਹਾਨੂੰ ਪਤਾ ਕਿ ਜਿਹੜਾ ਵੀ ਕੋਈ ਲੀਡਰ ਉੱਚਾ ਵਾ ਜਾਂ ਕੋਈ ਮੁੱਖ ਮੰਤਰੀ ਸਾਡਾ ਭਗਵੰਤ ਮਾਨ ਆ, ਕੇਜਰੀਵਾਲ ਆ, ਜਿਵੇਂ ਹੁਣ ਤੁਸੀਂ ਦੇਖਿਆ ਉਹਨੂੰ ਗ੍ਰਿਫਤਾਰ ਕੀਤਾ, ਉਹ ਤਾਂ ਗ੍ਰਿਫਤਾਰ ਕੀਤਾ, ਉਹਨੂੰ ਪਤਾ ਕਿ ਅੱਗੇ ਇਲੈਕਸ਼ਨ ਆ ਗਏ ਆ, ਵੀ ਇਲੈਕਸ਼ਨ ਜਿੱਤਣੇ ਬਹੁਤ ਮੁਸ਼ਕਲ ਆ, ਪੰਜਾਬ ਉਹ ਦਿੱਲੀ ਵਿੱਚ ਬਹੁਤ ਮੁਸ਼ਕਲ ਹੈ, ਇਸ ਕਰਕੇ ਉਹਨੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ।
ਔਰ ਇਸ ਵਕਤ ਰੋਸ ਮੁਜ਼ਾਹਰਾ ਜਿਹੜਾ ਕੀਤਾ ਜਾ ਰਿਹਾ ਹੈਗਾ, ਵਰਕਰਾਂ ਦੇ ਵਿੱਚ ਕੀ ਦੇਖਣ ਨੂੰ ਮਿਲ ਰਿਹਾ ਹੈ?
ਦੇਖੋ ਜੀ, ਵਰਕਰਾਂ 'ਚ ਹੁਣ ਤੁਸੀਂ ਦੇਖਦੇ ਪਏ ਹੋ ਕਿੰਨਾ ਉਤਸ਼ਾਹ, ਐਮਐਲਏ ਸਾਹਿਬ ਨਾਲ ਦੇਖੋ ਕਿੰਨੇ ਬੰਦੇ, ਸੈਂਕੜੇ ਬੰਦੇ ਜਾ ਰਹੇ ਆ। ਅਸੀਂ ਸਾਰੇ ਇਕੱਠੇ ਹੋ ਕੇ ਜਾ ਰਹੇ, ਉੱਥੇ ਮੁਜ਼ਾਹਰਾ ਕਰਾਂਗੇ।
ਤੇ ਲੱਗਦਾ ਹੈਗਾ ਕਿ ਅਰਵਿੰਦ ਕੇਜਰੀਵਾਲ ਨੂੰ ਸਿਆਸਤ ਦੇ ਅਧੀਨ ਜਿਹੜਾ ਹੈਗਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ?
ਤੰਗ ਕਰਦੇ ਹੀ ਪਏ ਆ ਜੀ, ਬੀਜੇਪੀ ਵਾਲੇ ਲੱਗੇ ਹੋਏ ਆ ਤੰਗ ਕਰਨ ਕੇਜਰੀਵਾਲ ਨੂੰ ਕੀ, ਹੋਰ ਵੀ ਤੁਹਾਨੂੰ ਪਤਾ ਹੀ ਆ ਕਈ ਲੀਡਰਾਂ ਨੂੰ ਲੱਗੇ ਹੋਏ ਆ।
ਸਰ, ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਅਗਰ ਕਹੀਏ ਤਾਂ ਕਾਰਜਕਰਤਾ ਕਿਸ ਤਰ੍ਹਾਂ ਦੇਖ ਰਹੇ ਹੈਗੇ ਆ, ਕੀ ਰਣਨੀਤੀ ਬਣਾਈ ਜਾ ਰਹੀ ਹੈ?
ਇਹ ਬੀਜੇਪੀ ਵੱਲੋਂ ਕੀਤੀ ਗਈ ਬੜੀ ਗਲਤ ਹਰਕਤ ਆ, ਜਿਹੜੀ ਉਹਨਾਂ ਨੂੰ ਚੱਕ ਕੇ ਉਹਨਾਂ ਨੇ ਅੰਦਰ ਕਰਤਾ, ਕਿਉਂਕਿ ਇਹਦੇ ਨਾਲ ਇਹ ਜੋ ਬੀਜੇਪੀ ਸੋਚਦੀ ਆ ਵੀ ਸ਼ਾਇਦ ਵੋਟਾਂ 'ਤੇ ਫਰਕ ਪਊਗਾ, ਸਗੋਂ ਵੋਟਾਂ ਵਧਣਗੀਆਂ ਆਮ ਆਦਮੀ ਪਾਰਟੀ ਦੀਆਂ ਜੀ।
ਤੇ ਅੱਜ ਕੀ ਰਣਨੀਤੀ ਜਿਹੜੀ ਹੈਗੀ ਹੈ ਤਿਆਰ ਕੀਤੀ ਗਈ ਹੈਗੀ ਆ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਦੀ ਅਗਵਾਈ ਦੇ ਵਿੱਚ, ਕੀ ਕਿੱਥੇ ਕੂਚ ਕੀਤਾ ਜਾ ਰਿਹਾ?
ਅਸੀਂ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਅਗਵਾਈ ਵਿੱਚ ਚੰਡੀਗੜ੍ਹ ਕੂਚ ਕਰ ਰਹੇ ਹਾਂ। ਉੱਥੇ ਜਾ ਕੇ ਧਰਨਾ ਦੇਵਾਂਗੇ, ਪ੍ਰੋਟੈਸਟ ਕਰਾਂਗੇ ਵੀ ਲੋਕਤੰਤਰ ਦਾ ਘਾਣ ਕਰ ਰਹੀ ਹੈ ਬੀਜੇਪੀ, ਨੂੰ ਬਚਾਇਆ ਜਾਵੇ ਲੋਕਾਂ ਤੋਂ ਵੀ। ਇਸ ਕਰਕੇ ਅਸੀਂ ਸਾਰੇ ਜਾਣੇ ਧਰਨਾ ਦੇਣ ਜਾ ਰਹੇ ਹਾਂ।
ਲੁਧਿਆਣਾ ਤੋਂ ਕਮਲ ਕਪੂਰ ਦੇ ਨਾਲ ਜੋਗਿੰਦਰ ਕੰਬੋਜ ਦੀ ਰਿਪੋਰਟ।